ਓ ਬੱਲੇ ਬਈ ਤੁਸੀਂ ਕਿੱਧਰ ਖੇਤਾਂ ਵਿੱਚ ਆ ਕੇ ਬੈਠੇ ਆ ਤੁਸੀਂ ਖੇਤਾਂ ਵਿੱਚ ਕੀ ਕਰਦੇ ਆ ਹੂੰ ਇੱਧਰ ਆਓ ਨਾ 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 ਬੋਲਣਾ ਨਹੀਂ ਬੋਲਣਾ ਨਹੀਂ ਤੁਸੀਂ ਕੀ ਕਰਦੇ ਇੱਥੇ ਮੈਨੂੰ ਦੱਸੋ ਪਹਿਲਾਂ ਪਿੰਡ ਤੋਂ 2.5 ਕਿਲੋਮੀਟਰ 2 ਕਿਲੋਮੀਟਰ ਆ ਕੇ ਬਾਹਰ ਤੁਸੀਂ ਬੈਠੇ ਆ ਇੱਥੇ ਕੀ ਕਰਦੇ ਆ ਬਈ ਹਾਂ 10 ਵਜੇ 10 ਚਲਾ ਆ ਜਾ ਕੀ ਗੱਲ ਹੋਈ ਆ ਹੈ ਲੈ ਹੈ ਲੈ ਕੀ ਹੋਇਆ ਹੈ ਆ ਜਾ ਤੁਸੀਂ ਤਿੰਨੇ ਹੀ ਭਰਾ ਆ ਤੁਸੀਂ ਤਿੰਨੇ ਹੀ ਭਰਾ ਆ ਕੀ ਕਰਦੇ ਖੇਤਾਂ ਵਿੱਚ ਠੰਡਾ ਆ ਇਹੇ ਖੇਤ ਠੰਡੇ ਆ ਅੱਛਾ ਇਹ ਗਰਮੀ ਵਿੱਚੋਂ ਬਚਣ ਲਈ ਖੇਤ ਠੰਡੇ ਆ। ਨਾ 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 ਨਾ। ਇਧਰ ਆਓ ਇਧਰ ਆਓ। ਆਜੋ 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 ਆਜੋ। ਜਾਣਾ ਨਹੀਂ। ਜਾਣਾ ਨਹੀਂ ਭਾਈ। ਆਜੋ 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 ਆਜੋ। ਹੂੰ? ਆਜੋ ਆਜੋ ਪਿੰਡ ਨੂੰ ਜਾਣਾ। ਪਿੰਡ ਵੱਲ ਜਾਣਾ। ਕਿ ਬਾਹਰ ਬਾਹਰ ਖੇਤਾਂ ਵਿੱਚ ਠੰਡਾ ਲੱਗਦਾ। ਖੇਤਾਂ ਨੂੰ ਪਾਣੀ ਲੱਗੇ ਆ ਹਨਾ ਤੁਹਾਨੂੰ ਠੰਡਾ ਲੱਗਦਾ ਇੱਧਰ। ਨਹੀਂ ਬੋਲਣਾ ਨਹੀਂ ਚਲਾ ਆਓ ਇਹਦੇ ਕੋਲ ਚਲੀਏ ਇਹਦੇ ਕੋਲ ਚਲੀਏ ਆ ਬੰਦਾ ਤੁਹਾਡਾ ਮਿੱਤਰ ਆ ਦੇ ਇੱਧਰ ਬੈਠਾ ਇਹ ਵੀ ਬੋਲਦਾ ਇਹਨੂੰ ਪਤਾ ਨਹੀਂ ਕੀ ਗੱਲ ਆ ਹਾਂ ਭਾਈ ਕਿਦਾਂ ਹੈ ਕੀ ਹੋਇਆ ਇੱਧਰ ਆ ਇੱਧਰ ਆ ਲੈ ਕਿੱਥੇ ਜਾਣਾ ਕਿੱਥੇ ਜਾਣਾ ਲਓ ਭਾਈ